ਸਤਿ ਸ਼੍ਰੀ ਅਕਾਲ ਜੀ। ਅ, ਦੁਆਬਾ ਹੜ੍ਹਾਂ ਦੀ ਮਾਰ ਹੇਠ ਪੂਰੀ ਤਰ੍ਹਾਂ ਆ ਚੁੱਕਿਆ, ਇਹ ਜੱਗ ਜ਼ਾਹਿਰ ਹੈ, ਇਹਦੇ ਵਿੱਚ ਕੋਈ ਭੇਦਭਾਵ ਵਾਲੀ ਗੱਲ ਨਹੀਂ ਹੈ। ਅ, ਤੁਹਾਨੂੰ ਅ, ਸਤਲੁਜ ਦਰਿਆ ਅ, ਧੁੱਸੀ ਬੰਨ੍ਹ ਸੰਗੋਵਾਲ ਦੇ ਅਸੀਂ ਅ, ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਬੜੇ ਵੱਡੇ ਵੱਡੇ ਰੁੱਖ ਜਿਹੜੇ ਆ ਉਹ ਰੋੜ ਕੇ ਲੈ ਕੇ ਆ ਰਿਹਾ ਦਰਿਆ, ਔਰ ਜਿਹੜੀ ਨੋਚ ਆ ਜਿੱਥੇ ਆ ਕੇ ਟੱਕਰ ਲੱਗਦੀ ਆ ਦਰਿਆ ਦੀ, ਉੱਥੇ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਭਿਆਨਕ ਆ। ਬੇਸ਼ੱਕ ਜਿਹੜਾ ਸਤਲੁਜ ਦਰਿਆ ਦਾ ਲੈਵਲ ਆ ਉਹ ਥੋੜ੍ਹਾ ਘਟਿਆ ਆ, ਪਰ ਜਿਹੜੇ ਲੋਕ ਨੇ ਇੱਥੇ ਦੇ ਅ, ਬੜੀ ਮਿਹਨਤ ਔਰ ਮੁਸ਼ੱਕਤ ਦੇ ਨਾਲ ਇਹ ਜਿਹੜਾ ਬੰਨ੍ਹ ਆ ਉਹਨਾਂ ਨੇ ਇਹਨੂੰ ਅ, ਮੁਰੰਮਤ ਕੀਤੀ ਆ। ਰਾਤ ਦਿਨ ਦੀ ਮਿਹਨਤ ਆ। ਇਹ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਕਿਸੇ ਵੀ ਸਰਕਾਰੀ ਅ, ਜਾਂ ਪ੍ਰਸ਼ਾਸਨ ਜਿਹੜਾ ਲੋਕਲ ਆ ਉਹਦਾ। ਦੁਆਬੇ ਦੇ ਲੋਕ ਅ, ਜਿਹੜੇ ਆ ਉਹਨਾਂ ਦੀ ਤਾਰੀਫ ਖੁਦ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ ਕਿ ਅਗਰ ਇਹ ਲੋਕ ਨਾ ਹੁੰਦੇ ਤਾਂ।